ਬਿੱਲ ਰੱਖਿਆ ਗਿਆ ਜੀ ਨਵਾਂ ਇੱਕ ਹਾਊਸ ਦੇ ਵਿੱਚ, ਤੇ ਉਹ ਬਿੱਲ ਦੇ ਵਿੱਚ ਬੇਸਿਕਲੀ ਕੀ ਆ ਕਿ ਇਮੀਗ੍ਰੇਸ਼ਨ ਦੀ ਜਿਹੜੀ ਐਨਫੋਰਸਮੈਂਟ ਆ, ਉਹਦੇ ਵਾਸਤੇ ਕਾਫੀ ਜ਼ਿਆਦਾ ਪੈਸੇ ਰੱਖੇ ਗਏ ਆ। ਸੋ ਇਹ ਜਿਹੜਾ ਹਾਊਸ ਜੁਡੀਸ਼ਰੀ ਕਮੇਟੀ ਹੈ, ਇੱਕ ਬਿੱਲ ਐਡਵਾਂਸ ਕਰੇ, ਇਹਦੇ ਵਿੱਚ ਕਿ ਪੰਤਾਲੀ ਬਿਲੀਅਨ ਡਾਲਰ ਰੱਖਿਆ ਗਿਆ ਇਮੀਗ੍ਰੇਸ਼ਨ ਡਿਟੈਂਸ਼ਨ ਕਪੈਸਿਟੀ ਨੂੰ ਇੰਪਰੂਵ ਕਰਨ ਵਾਸਤੇ। ਸੋ ਇਹ ਬਿੱਲ ਦੇ ਮੁਤਾਬਕ ਇੱਕ ਲੱਖ ਬੰਦਿਆਂ ਨੂੰ ਹੁਣ ਡਿਟੇਨ ਕੀਤਾ ਜਾ ਸਕੇਗਾ ਇੱਕ ਟਾਈਮ ਤੇ। ਤੇ ਪਹਿਲਾਂ ਜਿਹੜਾ ਬੇਸਿਕਲੀ ਹੁੰਦਾ ਸੀ ਬਜਟ, ਉਹ ਚਾਰ ਤੋਂ ਪੰਜ ਬਿਲੀਅਨ ਹੁੰਦਾ ਸੀ ਡਿਟੈਂਸ਼ਨ ਲਈ, ਹੁਣ ਵਧਾ ਕੇ ਪੰਤਾਲੀ ਬਿਲੀਅਨ ਡਾਲਰ ਵਿੱਚ ਰੱਖਿਆ ਗਿਆ। ਇਹਦੇ ਵਿੱਚ ਇਹ ਰੱਖਿਆ ਗਿਆ ਕਿ ਦਸ ਹਜ਼ਾਰ ਤੋਂ ਵੱਧ ਐਡੀਸ਼ਨਲ ਆਈਸ ਅਫਸਰ ਹਾਇਰ ਕੀਤੇ ਜਾਣਗੇ, ਚੌਦਾਂ ਬਿਲੀਅਨ ਡਾਲਰ ਟਰਾਂਸਪੋਰਟੇਸ਼ਨ ਦਾ ਹੋਏਗਾ, ਫਿਰ ਪਲੇਨ ਟਿਕਟਾਂ ਦਾ ਤੇ ਜੇਲ੍ਹਾਂ ਬਣਾਉਣ ਦਾ, ਤੇ ਇੱਕ ਲੱਖ ਬੰਦੇ ਦੀ ਕਪੈਸਿਟੀ ਲਿਮਿਟ ਹੋਏਗੀ ਕਿ ਲੱਖ ਤੱਕ ਬੰਦੇ ਹੋਲਡ ਕਰ ਸਕਣਗੇ, ਉਹਨਾਂ ਸਟਾਫ ਤੇ ਜੇਲ੍ਹਾਂ ਹੋਣਗੀਆਂ। ਤੇ ਇਹ ਬਿੱਲ ਜਿਹੜਾ ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਕਰਦਾ ਕਿ ਜਿਹੜੀਆਂ ਅਸਾਈਲਮ ਦੇ ਕੇਸਾਂ ਦੇ ਵਿੱਚ ਫੀਸਾਂ ਲਾਈਆਂ ਗਈਆਂ ਨੇ, ਆਮ ਤੌਰ ਤੇ ਉਹ ਅਸਾਈਲਮ ਅਪਲਾਈ ਕਰਦੇ ਉਹਦੀ ਕੋਈ ਫੀਸ ਨਹੀਂ ਹੁੰਦੀ। ਇਹ 'ਚ ਰੱਖਿਆ ਗਿਆ ਵੀ ਇੱਕ ਹਜ਼ਾਰ ਡਾਲਰ ਨਾਨ ਵੇਵੇਬਲ ਫੀਸ ਹੋਏਗੀ ਤੇ ਪੰਜ ਸੌ ਪੰਜਾਹ ਡਾਲਰ ਇਨੀਸ਼ੀਅਲ ਵਰਕ ਪਰਮਿਟ ਜਿਹੜਾ ਅਸਾਈਲਮ ਦਾ ਉਹਦੀ ਹੋਏਗੀ। ਆਮ ਤੌਰ ਤੇ ਜਿਹੜਾ ਉਹ ਆਪਾਂ ਪਹਿਲਾਂ ਵਰਕ ਪਰਮਿਟ ਕਰਦੇ ਹਾਂ, ਉਹਦੀ ਜਿਹੜੀ ਸਰਕਾਰੀ ਫੀਸ ਨਹੀਂ ਹੁੰਦੀ। ਫੇਰ ਜਿਹੜੇ ਲੋਕੀ ਟੀਪੀਐਸ ਸਟੇਟਸ ਤੇ ਆ, ਉਹਨਾਂ ਦਾ ਪੰਜ ਸੌ ਡਾਲਰ ਤੇ ਪਰੋਲ ਦਾ ਹਜ਼ਾਰ। ਇਸ ਤਰ੍ਹਾਂ ਫੀਸਾਂ 'ਚ ਵੀ ਵਾਧਾ ਕੀਤਾ ਗਿਆ। ਕੁਝ ਨਵੀਆਂ ਫੀਸਾਂ ਅਸਾਈਲਮ ਵਾਲਿਆਂ ਤੇ ਲਾਈਆਂ ਗਈਆਂ ਜੋ ਪਹਿਲਾਂ ਨਹੀਂ ਸੀਗੀਆਂ। ਸੋ ਇਹ ਬਿੱਲ ਅਜੇ ਹਾਊਸ ਦੇ ਵਿੱਚ ਹੀ ਆ ਤੇ ਜੇ ਪਾਸ ਹੁੰਦਾ ਤੇ ਫਿਰ ਸੈਨੇਟ ਜਾਏਗਾ। ਹੋ ਸਕਦਾ ਇਹਦੇ ਵਿੱਚ ਫੰਡਿੰਗ ਘੱਟ ਕੀਤੀ ਜਾਵੇ, ਪਰ ਇਹ ਬਿੱਲ ਜਿਹੜਾ ਆਲਰੇਡੀ ਹਾਊਸ ਦੇ ਵਿੱਚ ਐਡਵਾਂਸ ਹੋ ਰਿਹਾ।